ਨਸ਼ਿਆਂ ਦੇ ਨਾਮ ਲੈਣਾ, ਤੁਸੀਂ ਸਾਨੂੰ ਦੱਸ ਦਿਓ ਵੀ ਜਿਹੜਾ ਤੁਹਾਡਾ ਨੁਸਖਾ, ਤੁਹਾਡਾ ਫਾਰਮੂਲਾ, ਇਹ ਕਿੰਨੇ ਦਿਨਾਂ 'ਚ ਉਹ ਨਸ਼ੇੜੀ ਦੀ ਜਾਨ ਉਹਨਾਂ ਨਸ਼ਿਆਂ ਤੋਂ ਛੁਡਾ ਸਕਦਾ ਹੈ? ਚਿੱਟਾ?
ਬਿਲਕੁਲ ਛੁਡਾਏਗਾ ਜੀ, ਪਹਿਲੇ ਦਿਨ ਤੋਂ।
ਭੁੱਕੀ?
ਪਹਿਲੇ ਦਿਨ ਤੋਂ।
ਅਫੀਮ?
ਪਹਿਲੇ ਦਿਨ ਤੋਂ।
ਅੱਛਾ, ਗੋਲੀਆਂ ਜਿਹੜੀਆਂ ਆ ਕਾਮਨੀ ਕੂਮਣੀ ਦੇ ਗੋਲੀਆਂ ਚ?
ਥੱਲੇ ਰੱਖਣ ਵਾਲੀ ਗੋਲੀ ਹੋ ਜੇ ਕਾਂ।
ਦਿਨ ਵੀ ਦੱਸ ਦਿਓ ਸਾਨੂੰ ਨਾਲ।
ਹਾਂਜੀ?
ਦਿਨ ਵੀ ਦੱਸ ਦਿਓ।
ਪਹਿਲਾ ਦਿਨ।
ਪਹਿਲੇ ਦਿਨ ਤੋਂ।
ਤੁਹਾਨੂੰ ਮੈਂ ਜਿਹੜੇ ਵੀ ਨੂੰ ਆਪਣੀਆਂ ਅ, ਨਸ਼ਿਆਂ ਦੇ ਨਾਮ ਲੈ ਰਿਹਾ, ਉਹ ਪਹਿਲੇ ਦਿਨ ਤੋਂ ਛੁਡਾਉਣ ਦੀ ਮੈਂ ਤੁਹਾਨੂੰ ਇਹਨਾਂ ਦਵਾਈਆਂ ਦੇ ਨਾਲ ਅ, ਜ਼ਿੰਮੇਵਾਰੀ ਲੈ ਰਿਹਾ ਵੀ ਪੇਸ਼ੈਂਟ ਜੇ ਆਪਣੀ ਸਹੀ ਡੋਜ਼ ਦੱਸੇ। ਦੇਖੋ, ਇੱਕ ਗੱਲ ਮੈਂ ਬਾਰ-ਬਾਰ ਆਪਣੇ ਦਰਸ਼ਕਾਂ ਨੂੰ ਕਹਾਂਗਾ, ਆਪਣੀ ਡੋਜ਼ ਤੁਸੀਂ ਮੈਨੂੰ ਸਹੀ ਦੱਸਣੀ ਹੈ ਵੀ ਤੁਸੀਂ ਕਿਹੜਾ ਨਸ਼ਾ ਕਰ ਰਹੇ ਹੋ, ਉਹਦੀ ਕੀ ਡੋਜ਼ ਲੈ ਰਹੇ ਹੋ ਔਰ ਕਿੰਨੀ ਦੇਰ ਤੋਂ ਕਰਦੇ ਆ ਰਹੇ ਹੋ, ਤਾਂ ਕਿ ਮੈਂ ਜਿਹੜੀ ਦਵਾਈ ਤਿਆਰ ਕਰਨੀ ਹੈ ਉਹ ਤੁਹਾਡੀ ਡੋਜ਼ ਦੇ ਅਨੁਸਾਰ ਔਰ ਤੁਹਾਡੇ ਨਸ਼ੇ ਦੇ ਹਿਸਾਬ ਨਾਲ ਤਿਆਰ ਕਰਨੀ ਹੈ।
ਡਾਕਟਰ ਸਾਹਿਬ, ਬਹੁਤ ਵੱਡਾ ਦਾਅਵਾ ਹੈ।
ਬਿਲਕੁਲ ਵੱਡਾ ਦਾਅਵਾ ਹੈ ਜੀ, ਕਿਉਂਕਿ ਮੈਂ ਇਹ ਦਾਅਵਾ ਤਾਂ ਕਰ ਰਿਹਾ, ਮੈਂ ਹੁਣ ਤੱਕ ਹਜ਼ਾਰਾਂ ਪੇਸ਼ੈਂਟਾਂ ਨੂੰ ਆਪਣੀ ਇਹਨਾਂ ਦਵਾਈਆਂ ਦੇ ਨਾਲ ਇਸ ਦਲਦਲ ਚੋਂ ਬਾਹਰ ਕੱਢ ਚੁੱਕਿਆ।